ਤੁਹਾਨੂੰ ਤਸਵੀਰਾਂ ਦਿਖਾਣਾ ਪਿੰਡ ਛਾਜਲੀ ਤੋਂ, ਜੋ ਕਿ ਅੱਜ ਰੋਜ਼ਾਂ ਪੱਤੀ ਛਾਜਲੀ ਵਿਖੇ ਮੇਲੇ ਦੀ ਉਗਰਾਹੀ ਨੂੰ ਲੈ ਕੇ ਤੇ ਮੇਲੇ ਦੇ ਹਿਸਾਬ ਕਿਤਾਬ ਨੂੰ ਲੈ ਕੇ ਇਕੱਠ ਰੱਖਿਆ ਗਿਆ। ਸਾਹਮਣੇ ਤਸਵੀਰਾਂ ਦੇਖ ਲਓ ਤੁਸੀਂ, ਵੱਡਾ ਇਕੱਠ ਰੱਖਿਆ ਗਿਆ।
ਸਾਡੇ ਕੋਲ 1.5 ਲੱਖ ਰੁਪਈਆ ਦਾ ਜੀ ਮੇਲੇ ਦੀ ਉਗਰਾਹੀ ਦਾ ਜੀ, ਜਿਹੜੀ ਬਚਤ ਹੋਈ ਹੈ ਜੀ। 20,000 ਰੁਪਈਆ ਲੰਗਰ ਦਾ ਜੀ। ਠੀਕ ਹੈ ਜੀ, ਕੁਛ ਕੁ ਸਮਾਨ ਬਚਿਆ ਸੀ ਜੀ, ਕੁਛ ਕੁ ਚੜ੍ਹਾਵੇ ਵਾਲੇ ਪੈਸੇ ਨੇ ਜੀ, ਉਹ ਸਾਡੇ ਲਈ 20,000 ਰੁਪਈਆ ਜੀ। ਠੀਕ ਹੈ ਜੀ।
ਤੂੰ ਬਣਾਵੇਂਗਾ, ਤੈਨੂੰ ਪਤਾ ਲੱਗੂ, ਤੂੰ ਦੇਖੇਂਗਾ ਵੀ ਆਹ 1.5 ਲੱਖ ਚੋਂ ਤਾਂ ਕੀ ਬਣਾਤਾ। ਸਾਡੇ ਲਈ ਮੰਨ ਲਈ ਤੇਰੀ ਗੱਲ।
1.5 ਲੱਖ।
ਸਾਡੇ ਲਈ ਮੰਨ ਲਈ ਗੱਲ।
1.5 ਲੱਖ ਨਾਲ ਮੈਂ ਮੰਨਦਾ ਵੀ ਕੁਛ ਨਹੀਂ ਬਣਦਾ, ਅਸੀਂ ਇਕੱਠੇ ਕਰਕੇ ਜਿਵੇਂ।
ਮੇਰੇ ਲਵੇ ਕਿੰਨੇ ਮੰਨਦਾ ਤੂੰ, ਕਿੰਨੇ ਤੇ?
20 ਲੱਖ ਕਹਿੰਦਾ ਤੂੰ।
20 ਲੱਖ ਕਿਹਨੇ ਫੜਾਏ ਤੂੰ?
20 ਲੱਖ ਦਾ ਹਿਸਾਬ ਦਿਓ ਬਾਈ।
ਸਬੂਤ।
20 ਲੱਖ ਕੱਢ ਕੇ 5 ਲੱਖ
ਕਿਹਨੇ ਫੜਾਇਆ ਸੀ? ਸਬੂਤ ਤਾਂ ਦੇ।
5 ਲੱਖ ਦਾ ਉਹ ਹੋਰ ਬੰਦੇ ਕਨੀ ਹੈਗਾ।
ਹੋਰ ਬੰਦੇ ਕਨੀ।
ਉਹ ਗੱਲ ਛੱਡ ਬਈ, ਸਬੂਤ ਦੇ ਕਿਹਨੇ ਫੜਾਇਆ ਸੀ?
ਸਬੂਤ ਤਾਂ ਹੁਣ ਸਾਰਿਆਂ ਨੂੰ ਪਤਾ ਹੀ ਹੈਗਾ।
ਲੈ, ਐ
ਪਤਾ ਹੈ, ਕੋਈ ਗੱਲ ਹੋਈ ਯਾਰ, 50 ਲੱਖ ਦੀ ਗੱਲ।
ਸਾਨੂੰ 20 ਲੱਖ।
ਸਭ ਤੋਂ ਪਹਿਲਾਂ ਨਗਰ ਨਿਵਾਸੀਆਂ ਨੂੰ ਸਤਿ ਸ੍ਰੀ ਅਕਾਲ। ਤੇ ਸਾਡਾ ਮੇਲੇ ਦਾ ਹਿਸਾਬ ਇਹ ਰਿਹਾ ਜੀ, ਸਾਡੇ ਕੋਲ ਕੱਲੇ ਕੱਲੇ ਬਿੱਲ ਪਏ ਨੇ ਜੀ, ਜਿੰਨਾ ਖਰਚਾ ਹੋਇਆ ਜੀ, ਠੀਕ ਹੈ ਜੀ। ਉਹਦੇ ਵਿੱਚੋਂ ਆਪਣੇ ਕੋਲ 1.5 ਲੱਖ ਰੁਪਈਆ ਤਾਂ ਜੀ ਮੇਲੇ ਦੀ ਉਗਰਾਹੀ ਦਾ ਜੀ, 20,000 ਰੁਪਈਆ ਸਾਡੇ ਕੋਲ ਲੰਗਰ ਦਾ ਜੀ, ਅਲੱਗ ਹੈ ਜੀ ਉਹ ਉਗਰਾਹੀ ਤੋਂ। ਠੀਕ ਹੈ ਜੀ, ਸਾਡੇ ਕੋਲ ਆਹ ਬਚਤ ਹੋਈ ਹੈ ਜੀ। ਸਾਰਾ ਹਿਸਾਬ ਮੇਰੇ ਕੋਲ ਇਹਦੇ ਵਿੱਚ ਕਾਪੀ ਦੇ ਵਿੱਚ ਹੈਗਾ ਜੀ। ਹੁਣ ਕਿ ਤੁਸੀਂ ਮੰਨ ਕੇ ਚੱਲੋ, ਜਿਵੇਂ ਪਹਿਲਾਂ ਵਾਲੀਆਂ ਕਮੇਟੀਆਂ ਦੀ, ਜਿਵੇਂ ਐਤਕੀ ਹਿਸਾਬ ਹੋਇਆ ਜੀ, ਕਿਸੇ ਨੇ ਕਦੇ ਹਿਸਾਬ ਨਹੀਂ ਦਿੱਤਾ ਜੀ ਕੋਈ।
ਨਹੀਂ ਦਿੱਤਾ।
ਨਹੀਂ ਦਿੱਤਾ ਨਾ ਜੀ। ਅਸੀਂ ਮੇਲਾ ਕਰਾਇਆ ਕਰਾਂਗੇ, ਹਰ ਵਾਰ ਹਿਸਾਬ ਦਿਆ ਕਰਾਂਗੇ। ਐਤਕੀ ਸਾਨੂੰ ਪਤਾ ਲੱਗ ਗਿਆ ਵੀ ਕਿੰਨਾ ਖਰਚਾ ਕਿੱਥੇ ਹੁੰਦਾ ਜੀ। ਅਸੀਂ ਖਰਚੇ ਘਟਾਵਾਂਗੇ ਜੀ ਇਹ ਤੋਂ ਬਾਅਦ। ਪਤਾ ਲੱਗ ਗਿਆ ਨਾ ਸਾਨੂੰ, ਜਿਹੜੀਆਂ ਚੀਜ਼ਾਂ ਮਤਲਬ ਕਿ ਸਾਨੂੰ ਕੁਛ ਚੀਜ਼ਾਂ ਇਹੋ ਜਿਹੀਆਂ ਸੀ ਵੀ ਸਾਨੂੰ ਮੁੱਲ ਲਿਆਉਣੀਆਂ ਪੈ ਗਈਆਂ। ਠੀਕ ਹੈ ਜੀ, ਅਗਲੀ ਵਾਰ ਅਸੀਂ ਉਹ ਸੇਵਾ ਚ ਲਵਾਇਆ ਕਰਾਂਗੇ, ਜਿਵੇਂ ਕਿ ਟਰੈਕਟਰ ਲਾ ਲਓ ਹਨਾ ਜੀ, ਸਫਾਈ ਵਾਸਤੇ, ਹੋਰ ਫੁੱਟਕਲ ਖਰਚੇ ਲਾ ਲਓ, ਅਸੀਂ ਉਹ ਬਜਟ ਦੇ ਵਿੱਚ ਲਿਆਇਆ ਕਰਾਂਗੇ ਜੀ ਸਾਰਾ ਕੁਝ।
ਵਿਹੜੇ ਨੇ ਸਹਿਮਤੀ ਦਿੱਤੀ, ਤੁਸੀਂ ਵੀ ਮੇਲਾ ਕਰਾ ਸਕਦੇ ਹੋ ਅੱਗੇ ਵੀ?
ਅਸੀਂ ਲੈ ਲਾਂਗੇ ਜੀ ਸਹਿਮਤੀ, ਕੋਈ ਚੱਕਰ ਨਹੀਂ ਹੈਗਾ ਜੀ ਵਿਹੜੇ ਦਾ। ਜਦ ਅਸੀਂ ਖਰੇ ਬੰਦੇ ਆ ਨਾ ਜੀ, ਖਰੇ ਹਿਸਾਬ ਦੇਵਾਂਗੇ ਜੀ ਅਸੀਂ ਕਿਸੇ ਨੂੰ, ਪਰ ਇਹ ਪੈਸਾ ਖਾਣ ਨਹੀਂ ਦਿੰਦੇ ਜੀ ਕਿਸੇ ਨੂੰ ਵੀ। ਠੀਕ ਹੈ ਜੀ, ਹਰ ਵਾਰ ਪੈਸਾ ਜਿਹੜਾ ਇਕੱਠਾ ਹੋਇਆ ਕਰੂਗਾ, ਰੋਜ਼ਾ ਪੱਤੀ ਦੀ ਸਹਿਮਤੀ ਨਾਲ ਲੱਗਿਆ ਕਰੂ, ਠੀਕ ਹੈ ਨਾ। ਇਹ ਨਹੀਂ ਹੈਗਾ ਵੀ ਮੈਂ ਇਕੱਲਾ ਚੱਕ ਕੇ ਮੂੰਹ ਕੋਈ ਚੀਜ਼ ਲੈ ਆਉਂਗਾ ਨਾ, ਇਕੱਲਾ ਵਗ ਗਿਆ, ਕਿਸੇ ਨੂੰ ਦੱਸਿਆ ਨਹੀਂ, ਪੁੱਛਿਆ ਨਹੀਂ, ਸਾਰਿਆਂ ਦੀ ਸਹਿਮਤੀ ਨਾਲ ਲੈ ਕੇ ਆਉਂਗਾ। ਠੀਕ ਹੈ ਜੀ।
ਠੀਕ ਹੈ ਜੀ।
Thank you.
ਵਿਆਸ ਜੀ, ਜੋ ਆਪਣੇ ਇਲਜ਼ਾਮ ਲੱਗ ਰਹੇ ਸੀ, ਉਹਨਾਂ ਬਾਰੇ ਕੀ ਕਹੋਗੇ? ਜੋ ਇਲਜ਼ਾਮ ਲਾ ਰਹੀ ਸੀ ਦੂਸਰੀ ਜਿਹੜੀ ਨਵੀਂ ਕਮੇਟੀ ਹੈ, ਕੀ ਕਹੋਗੇ?
ਇਲਜ਼ਾਮ ਤਾਂ ਜੀ
ਸਾਲ ਦੀ ਪੂਰੀ ਦੇ ਇਕੱਠ ਹੈ ਲੋਕਾਂ ਦਾ, ਇਹ ਵੋਟ ਸਟੰਟ ਹੈ, ਹੋਰ ਕੁਝ ਨਹੀਂ ਹੈਗਾ।
ਇਲਜ਼ਾਮ ਤਾਂ ਕੋਈ ਕਾਰਨ ਨਹੀਂ ਜੀ। ਮੈਂ ਲੜਨੀ ਆ ਸਰਪੰਚੀ ਦੀ ਚੋਣ। ਉਹ ਸਾਰਾ ਵਿਰੋਧ ਵੋਟ ਦਾ ਹੈ, ਹੋਰ ਕੋਈ ਚੱਕਰ ਨਹੀਂ। ਕਾਰਨ ਇਹ ਹੈ ਜੀ, ਦੇਖੋ, ਮੈਂ 2021 ਚ ਕਮੇਟੀ ਛੱਡ ਚੁੱਕਿਆ।
ਜਿਹਨੂੰ 3 ਸਾਲ ਗੁਜ਼ਰ ਗਏ। ਹਿਸਾਬ ਮੈਂ ਉਰੇ ਤਿੰਨ ਵਾਰੀ ਚੌਂਤਰੇ ਤੇ ਦੇ ਚੁੱਕਿਆ। ਕੱਲਾ ਕੱਲਾ ਬੰਦਾ ਕਿਸੇ ਵੀ ਹਿਸਾਬ 'ਚ ਉਦੋਂ ਆਉਂਦਾ ਨਹੀਂ ਹੁੰਦਾ ਮੌਕੇ ਤੇ ਹਿਸਾਬ ਵੇਲੇ, ਬਾਅਦ 'ਚ ਕਹਿੰਦਾ ਮੈਨੂੰ ਹਿਸਾਬ ਨਹੀਂ ਮਿਲਿਆ। ਠੀਕ ਹੈ, ਗੱਲ ਇਹ ਹੈ ਵੀ ਹੁਣ ਇਹ ਕਹਿੰਦੇ ਤੇ ਵੀ ਇਹਨਾਂ ਲਵੇ 20 ਲੱਖ ਰੁਪਈਆ ਜਾਂ 5 ਲੱਖ ਮੱਛੀਆਂ ਦਾ ਜਾਂ ਕੁਝ ਵੀ ਆ। 20 ਲੱਖ ਰੁਪਈਆ ਜਾਂ ਤਾਂ ਇਹ ਸਬੂਤ ਦੇਣ ਵੀ 20 ਲੱਖ ਫਲਾਣੇ ਬੰਦੇ ਨੇ, ਫਲਾਣੀ ਕਮੇਟੀ ਨੇ, ਜਦੋਂ 82 ਇੱਕ ਪ੍ਰਧਾਨ ਬਣਿਆ ਉਦੋਂ 20 ਲੱਖ ਰੁਪਈਆ ਫੜਾਇਆ ਸੀ। ਵੀ 20 ਲੱਖ 82 ਨੂੰ ਫੜਾਇਆ ਸੀ, 82 ਉਹ 20 ਲੱਖ ਦਾ ਹਿਸਾਬ ਦੇਵੇ। ਦੂਜੀ ਗੱਲ, ਜੇ ਉਹ ਸਬੂਤ ਤਾਂ ਦਿੰਦੇ ਨਹੀਂ ਵੀ 20 ਲੱਖ ਕਿਹਨੇ ਫੜਾਇਆ ਸੀ। ਦੂਜੀ ਗੱਲ ਇਹ ਕਹਿੰਦੇ ਨੇ ਵੀ ਮੇਲੇ ਕਰਾਏ ਨੇ। ਮੇਲੇ ਮੈਂ 5 ਸਾਲ ਪ੍ਰਧਾਨ ਰਿਹਾ। 5 ਸਾਲਾਂ 'ਚ ਦੋ ਮੇਲੇ ਮਿਸ ਹੋਏ, ਇੱਕ ਸਰਸੇ ਵਾਲੇ ਬਾਬੇ ਦੀ ਗ੍ਰਿਫਤਾਰੀ ਵੇਲੇ, ਇੱਕ ਕਰੋਨਾ ਵੇਲੇ। ਮੈਂ ਤਿੰਨ ਮੇਲੇ ਕਰਾਏ ਨੇ, ਮੈਂ ਤਿੰਨ ਮੇਲੇ ਕਰਾਏ ਨੇ। ਤਿੰਨ ਮੇਲੇ ਕਰਾਉਣ, ਤਿੰਨ ਮੇਲਿਆਂ ਦੀ ਉਗਰਾਹੀ, ਤਿੰਨ ਮੇਲਿਆਂ ਦੀ ਉਗਰਾਹੀ ਇਹਨਾਂ ਦੇ ਹਿਸਾਬ ਨਾਲ, ਅੱਜ ਦੇ ਹਿਸਾਬ ਨਾਲ, ਜਦ ਕਿ ਮੈਂ 21 ਚ ਛੱਡ ਚੁੱਕਿਆ। ਅੱਜ ਇਹਨਾਂ ਨੇ ਨਵੀਂ ਕਮੇਟੀ ਨੇ ਹਿਸਾਬ 1.5 ਲੱਖ ਦਾ ਦਿੱਤਾ ਹੈ। ਮੇਰੇ ਲਵੇ 4.5 ਲੱਖ ਰੁਪਏ ਬਣਦਾ ਹੈ।
ਹਾਂਜੀ।
ਇਹਨਾਂ ਦੇ ਹਿਸਾਬ ਨਾਲ ਹੀ ਲਾ ਲਓ, ਠੀਕ ਹੈ। ਜਿਹੜੀ ਏਦੂੰ ਪਹਿਲਾਂ ਵਾਲੀ ਕਮੇਟੀ ਸੀ, ਉਹਨੇ 80,000 ਬਚਤ ਦਾ ਹਿਸਾਬ ਦਿੱਤਾ ਹੈ।
ਠੀਕ ਹੈ ਜੀ।
ਮੇਲਾ ਉਹਨਾਂ ਨੇ ਵੀ ਕਰਾਇਆ ਹੈ, ਮੇਲਾ ਉਹਨਾਂ ਨੇ ਵੀ ਕਰਾਇਆ ਹੈ। ਇਲਜ਼ਾਮ ਲਾਉਣਾ ਸੌਖਾ ਬਹੁਤ ਹੈ। ਮੈਨੂੰ ਕੋਈ ਵੀ ਬੰਦਾ ਮੇਰੇ ਤੇ ਇਲਜ਼ਾਮ ਪ੍ਰੂਫ ਕਰ ਦੇ, ਸਾਬਤ ਕਰ ਦੇ ਵੀ 82 ਤੇਰੇ 'ਚ ਆਹ ਕਮੀ, ਆਹ ਘਾਟ ਆ।
ਸਾਬਤ ਕਰ ਦੇ ਯਾਰ।
ਠੀਕ ਹੈ।
ਜੀ, ਧੰਨਵਾਦ, ਧੰਨਵਾਦ।
ਜਿਹੜੇ 20 ਮਾਰਨ ਛਿੱਤਰ, ਜੇ ਆਪਣੇ 'ਚ ਕਮੀ ਨਿਕਲੂਗੀ। ਅੱਜ ਤੱਕ ਨਾ ਪੈਸਾ ਖਾਧਾ ਨਾ ਖਾਣਾ ਹੈ। ਅੱਛਾ, ਦੂਜੀ ਗੱਲ, ਜਦੋਂ ਕਮੇਟੀ ਪਹਿਲਾਂ,
ਉਧਰ ਬਣਾ।
ਜਦੋਂ ਕਮੇਟੀ ਬਣੀ ਤੀ ਪਹਿਲਾਂ, ਜਿਹੜੀ ਮੈਥੋਂ ਪਹਿਲਾਂ ਕਮੇਟੀ ਬਣੀ ਤੀ 21 ਚ, ਮੈਥੋਂ ਹਿਸਾਬ ਲੈਣ ਦੀ ਉਹੀ ਹੱਕਦਾਰ ਆ।
ਹਾਂਜੀ। ਹਾਂਜੀ, ਹਾਂ।
ਉਹੀ ਹੱਕਦਾਰ ਹੈ। ਮੈਂ ਜਿਹੜੀ 2021 ਚ ਕਮੇਟੀ ਬਣੀ ਤੀ, ਮੈਂ ਉਹਨੂੰ ਹਿਸਾਬ ਦੇਣ ਨੂੰ ਤਿਆਰ ਆ, ਜਿਹੜਾ ਮਰਜ਼ੀ ਹਿਸਾਬ ਲੈ ਲੇ। ਜੇ ਮੇਰੇ 'ਚ ਕੋਈ ਕਮੀ ਨਿਕਲ ਜਾ, ਉਹ ਲੋਕਾਂ 'ਚ ਦੱਸਣ ਆ ਕੇ ਵੀ ਆਹ ਕਮੀ ਆ। ਹੁਣ ਕੱਲ੍ਹ ਨੂੰ ਕੋਈ 4 ਸਾਲਾਂ ਨੂੰ ਹੋਰ ਕਮੇਟੀ ਬਦਲ ਜੂ, ਕੀ ਮੈਂ ਸਾਰੀਆਂ ਕਮੇਟੀਆਂ ਨੂੰ ਹਿਸਾਬ ਦੇਈ ਜਾਊਂਗਾ ਬਾਰ-ਬਾਰ?
ਯਾਨੀ ਜਿਹੜੇ ਇਲਜ਼ਾਮ ਲੱਗੇ ਨੇ ਝੂਠੇ ਤੇ ਬੇਬੁਨਿਆਦ ਨੇ।
ਜਮਾ ਬੇਬੁਨਿਆਦ ਨੇ, ਕੋਈ ਸਾਬਤ ਕਰ ਦੇ, ਲੱਤ ਥੱਲੋਂ ਦੀ ਲੰਘ ਜਾਂਗੇ।
ਤੇ ਸਰਪੰਚੀ ਦਾ ਕੀ ਸਿਸਟਮ ਆ? ਖੜੇ ਹੋ ਤੁਸੀਂ ਸਰਪੰਚੀ 'ਚ ਹੁਣ?
ਸਰਪੰਚੀ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਜਿਵੇਂ ਲੋਕਾਂ ਦਾ, ਪਿੰਡ ਦੀ ਸੰਗਤ ਦਾ ਹੁਕਮ ਹੋਊ, ਉਵੇਂ ਕਰਾਂਗੇ।
ਠੀਕ ਹੈ ਜੀ।
ਪਿੰਡ ਤੋਂ ਬਿਨਾਂ ਨਾ ਮੈਂ ਸਰਪੰਚ ਬਣ ਸਕਦਾ, ਨਾ ਕੋਈ ਬਣ ਸਕਿਆ।
ਠੀਕ ਹੈ ਜੀ।
ਠੀਕ ਹੈ।
ਹਿਸਾਬ ਦਿਓ ਭਾਈ। ਤੁਸੀਂ ਹੁਣ ਵੱਡੀਆਂ ਫਲੈਕਸਾਂ ਬਣਾ ਕੇ ਲਾਉਂਗੇ?
ਨਾ,
ਜਿਹੜਾ ਹਿਸਾਬ ਕਿਤਾਬ ਜਾਂ ਫੋਟੋ ਖਿੱਚ ਕੇ ਲਾਉਂਗੇ?
ਤੁਸੀਂ ਇਹ ਚਲਾ ਲੈ, ਅਸੀਂ ਫੋਟੋ ਸਟੇਟਾਂ ਸਾਰੇ ਲਾ ਦਾਂਗੇ।
ਠੀਕ ਹੈ।
ਆਪਣੀ ਪੱਤੀ 'ਚ ਜਿਹਨੇ ਪੜ੍ਹਨਾ, ਜਿਹਨੂੰ ਡਾਊਟ ਹੋਊਗਾ, ਉਹ ਆ ਕੇ ਆਪਾਂ ਨੂੰ ਪੁੱਛ ਲੇ ਵੀ ਇੱਥੇ ਆਹ ਚੀਜ਼ ਦਾ।
ਨਹੀਂ, ਠੀਕ ਹੈ, ਇਹ ਗੱਲ ਵੀ ਬਹੁਤ ਵੱਡੀ ਗੱਲ ਹੈ ਵੀ। ਬਾਕੀ ਜਿਹੜੇ ਇਹਨਾਂ ਨੇ ਬਈ ਜਿਹੜਾ ਬਚ ਗਿਆ, ਹੁਣ ਬਾਕੀ ਕਮੇਟੀ ਤੋਂ ਹਿਸਾਬ ਲੈ
ਦੂਜੀ ਗੱਲ ਦੂਜੀ ਗੱਲ, ਸਾਡੇ 1864 ਰੁਪਏ ਪੱਤੀ ਕੰਨੀ ਚੱਲੇ ਹੋਏ ਨੇ। ਸਾਨੂੰ ਜਿੱਦੇ ਬਿੱਲੇ ਹੋਰਾਂ ਨੇ ਕਮੇਟੀ ਸਾਂਭੀ ਸੀ, ਜਿਵੇਂ ਤੈਂ ਸਾਂਭ ਲਈ, ਐਂ ਬਿੱਲੇ ਹੋਰਾਂ ਨੇ ਸਾਂਭੀ ਤੀ, ਸਾਨੂੰ ਉਹਨਾਂ ਨੇ ਪੁੱਛਿਆ ਨਹੀਂ ਵੀ ਤੁਹਾਡੇ ਲਵੇ ਕੀ ਬਚਤ ਹੈ, ਕੀ ਤੁਸੀਂ ਘਾਟੇ 'ਚੋਂ।
ਉਹਨਾਂ ਨੇ ਸਾਨੂੰ ਪੁੱਛ ਕੇ ਹੱਕ ਤੀ।
ਇੱਕ ਜਿਹੜੇ ਫੋਨ
ਤੇਰਾ ਬਿੱਲੇ ਹੋਰਾਂ ਨੂੰ ਪੁੱਛ ਕੇ ਹੱਕ ਤੀ।
ਜਿਹੜੀ ਫਸਲ ਦੀ ਪੜਾਈ ਹੁੰਦੀ ਹੈ, ਉੱਥੇ 2100 ਰੁਪਏ ਵਿਆਹ ਦਾ ਹੁੰਦਾ, ਉਹ ਕੌਣ ਲੈ ਕੇ ਜਾਂਦਾ?
ਮੇਰੇ ਵੇਲੇ ਕੋਈ 2100 ਰੁਪਏ ਨਹੀਂ ਸੀ, ਕੋਈ ਇੱਕ ਵੀ ਸਾਬਤ ਕਰਦੇ ਕਿਸੇ ਤੋਂ ਰੁਪਈਆ ਵੀ ਲਿਆ ਹੋਵੇ। ਬਾਜੀਗਰਾਂ ਦੀ ਕੁੜੀ ਸ਼ੁਰੂ ਤੋਂ ਬਾਜੀਗਰਾਂ ਦੀ ਕੁੜੀ ਦਾ ਵਿਆਹ ਹੋਇਆ ਬੌਰੀਏ ਜੀ ਦਾ, 5000 ਰੁਪਏ ਆਪਦੇ ਘਰੋਂ ਦਿੱਤਾ ਸੀ ਵੀ ਵਿਆਹ ਕਰ, ਆਗੂ ਨਹੀਂ ਘਰੇ ਦੇ ਕੇ ਆਇਆ, ਆਪਦੇ ਘਰੋਂ।
ਉਹ ਤੁਹਾਨੂੰ ਮੈਂ ਪੁੱਛ ਰਿਹਾ ਹੈਗਾ। ਜਿਹੜਾ ਜੀ
ਵੀ ਉੱਥੇ ਵਿਆਹ ਕਰ, ਉਹਨੂੰ ਚੱਲਦਾ ਕਰੀਏ।
ਜਿਹੜੇ ਮਜ਼ਦੂਰ ਉੱਥੇ ਵਿਆਹ ਕਰਦੇ ਜਿਹੜੇ ਮਜ਼ਦੂਰ ਵਿਆਹ ਕਰਦੇ 2100 ਰੁਪਏ ਦੇ ਕੇ ਜਾਂਦੇ ਨੇ।
ਲੈਣ ਦੀ ਗੱਲ ਦੂਰ। ਉਹ ਬਾਈ ਉਹਨਾਂ ਨੂੰ ਪੁੱਛ।
ਜਿਹੜੀ ਕਿੱਥੇ ਲੱਗ ਜਾਂਦਾ ਹੈ?
ਜਿਹੜੀ ਕਮੇਟੀ ਹੈ ਤੇਰੀ ਪਹਿਲਾਂ ਵਾਲੀ, ਜਿਹੜੇ ਲੈਣ ਲੱਗੇ ਨੇ ਉਹਨਾਂ ਨੂੰ ਪੁੱਛ। ਮੈਨੂੰ ਕੀ ਪਤਾ ਵੀ ਉਹ ਕਿੱਥੇ ਜਾਂਦਾ। ਜਾਂ ਕਹਿ ਵੀ ਮੈਂ ਗਲਤ ਕਹਿ ਰਿਹਾ, ਕਿਉਂ ਵੀ? ਉਹ ਉਹਨਾਂ ਨੂੰ ਪੁੱਛ ਜਿਹੜੀ ਤੇਥੋਂ ਪਹਿਲਾਂ ਕਮੇਟੀ ਦੀ ਜਿਹੜੇ ਲੈਂਦੇ ਆ।
ਜਿਹੜੀ ਕਮੇਟੀ ਲੈਂਦੀ ਆ ਵੀ ਉਹਨਾਂ ਨੂੰ ਪੁੱਛ ਵੀ
ਅਸੀਂ ਉਹਨਾਂ ਨੂੰ ਵੀ ਲਿਆਉਣੇ ਸਾਨੂੰ।
ਜੇ ਮੈਂ ਲੈਤਾ ਕਦੇ ਕਿਸੇ ਕੋਈ, ਮੈਂ ਹੱਥ ਖੜਾ ਕਰਕੇ ਤੇਰੇ ਪੱਤੀ ਚੋਂ ਕੋਈ ਮਜ਼ਦੂਰ ਹੈ, ਕੋਈ ਬਾਜੀਗਰ ਹੈ, ਕੋਈ ਰਮਦਾਸੀ ਹੈ, ਕੋਈ ਕਹਿ ਦੇ ਵੀ ਬਿਆਸੀ ਨੇ ਮੈਥੋਂ 500 ਰੁਪਇਆ ਵੀ ਲਿਆ ਤੀ ਵਿਆਹ ਕਰਨ ਦਾ। ਮੈਂ ਦੇ ਕੇ ਆਉਂਦਾ ਰਿਹਾ ਕਿਸੇ ਨੂੰ 500 ਰੁਪਇਆ ਸ਼ਗਨ, ਕਿਸੇ ਨੂੰ 1000 ਰੁਪਇਆ ਵੀ ਤੁਸੀਂ ਉਰੇ ਵਿਆਹ ਕਰਦੇ ਹੋ, ਧੰਨਵਾਦ ਇਹ ਚੱਲੇ।
ਤੁਸੀਂ ਇਹ ਗੱਲ ਕਹਿੰਦੇ ਹੋ ਵੀ ਪ੍ਰਧਾਨ ਮੈਂ ਦੀ ਹੈ ਨਾ ਜੀ, ਪੈਸੇ ਸੋਨੀ ਹੋਰੀ ਉਹ ਕਰਦੇ ਸੀ ਨਾ। ਫਿਰ ਇਹ ਤਾਂ ਗੱਲ ਨਹੀਂ ਬਣੀ ਨਾ।
ਉਹ ਸੋਨੀ ਵੀ ਆ ਗਿਆ, ਵਿੱਚ ਹੀ ਆ ਗਿਆ।
ਤੈਨੂੰ ਵੀ ਕਹਿਣਗੇ।
ਤੈਨੂੰ ਵੀ ਕਹਿਣਗੇ, ਤੈਨੂੰ ਕਹਿਣ ਲੱਗ ਜਾਣਗੇ 200।
ਅਸੀਂ ਕਰਾ ਕੇ ਮੇਲਾ ਲਾ ਕੇ ਉਦੋਂ ਬਾਅਦ ਹਿਸਾਬ ਦਿੰਦੇ।
ਉਦੋਂ ਬਾਅਦ ਹਿਸਾਬ ਲਾ ਕੇ ਦਿੰਦੇ ਹੁੰਦੇ ਲਾ ਕੇ ਹਿਸਾਬ ਦਿੰਦੇ ਹੁੰਦੇ ਤੇ।
ਲਾ ਕੇ ਹਿਸਾਬ ਦਿੰਦੇ। ਪਹਿਲਾਂ ਨਹੀਂ ਦਿੰਦੇ, ਲਾ ਕੇ।
ਮੇਲੇ ਤੋਂ ਮਹੀਨਾ ਬਾਅਦ ਮਿਸਤਰੀ ਲਾ ਦਿੰਦੇ ਤੇ ਅਸੀਂ ਲਾਏ ਤੋਂ ਬਾਅਦ ਹਿਸਾਬ ਦਿੰਦੇ ਹੁੰਦੇ ਤੇ ਵੀ ਅਸੀਂ ਨੇ ਇੰਨੇ ਲਾਤੇ।
ਨਹੀਂ ਤਾਂ
ਅੱਛਾ, ਦੂਜੀ ਗੱਲ ਹੋਰ ਤੀ, ਅਸੀਂ ਤਾਂ ਆਪਦੇ ਸਿਰ ਤੇ 50-50 ਹਜ਼ਾਰ ਦੀ ਇੱਟ ਉਧਾਰ ਵੀ ਚੱਕੀ ਆ ਨਿਸ਼ਾਨ ਤੋਂ ਵੀ ਅਗਲੇ ਮੇਲੇ 'ਚ ਦੇ ਦਾਂਗੇ।
1.5 ਸਾਲ ਬਾਅਦ ਨਿਸ਼ਾਨ ਦੇ ਪੈਸੇ
ਉਹ ਤਾਂ ਫਿਰ ਲਾਉਂਦੇ ਆ ਤੁਸੀਂ ਕਮੇਟੀ 'ਚ ਹੀ ਨਾ ਆਪਦੇ ਕੋਲੋਂ ਤਾਂ ਚਲੋ ਤਾਂ ਰਿਸਕ ਲੈਂਦੇ।
ਰਿਸਕ ਤਾਂ ਲੈਂਦੇ ਤੇ ਬਈ। ਜਿਵੇਂ ਤੁਸੀਂ ਨੇ ਕਮੇਟੀ ਸਾਂਭ ਲਈ, ਤੁਸੀਂ ਨੇ ਸਾਂਭ ਲਈ, ਤੁਸੀਂ ਨੇ ਕਿਹੜਾ ਬਿੱਲੇ ਹੋਰਾਂ ਨੂੰ ਪੁੱਛਿਆ ਵੀ ਤੁਸੀਂ ਨੇ ਕੀ ਦੇਣਾ ਕੀ ਲੈਣਾ? ਬਿੱਲੇ ਹੋਰਾਂ ਨੇ ਕਿਹੜਾ ਸਾਨੂੰ ਪੁੱਛਿਆ ਸੀ ਵੀ ਤੁਸੀਂ ਨੇ ਕੀ ਦੇਣਾ ਕੀ ਲੈਣਾ? ਸਾਡਾ ਨਿਸ਼ਾਨ ਦਾ ਸਾਡੇ ਕੋਲ ਲੱਖ ਰੁਪਇਆ ਖੜਾ ਹੁੰਦਾ, ਕੌਣ ਦਿੰਦਾ?
ਉਹਨਾਂ ਲੈ ਲਾਂਗੇ, ਉਹਨਾਂ ਤੋਂ ਵੀ ਲੈ ਲਾਂਗੇ।
ਕੌਣ ਦਿੰਦਾ? ਕੌਣ ਦਿੰਦਾ? ਇਹੀ ਚੱਕਰ ਹੈ।
ਸਾਨੂੰ ਯਾਰ ਹਿਸਾਬ ਦੇ ਕਰ ਵਿਆਹ ਠੀਕ ਹੈ।
ਬਈ ਅਸੀਂ ਦੇਵਾਂਗੇ ਬਿੱਲੇ ਤੱਕ, ਬਿੱਲੇ ਤੱਕ।
ਚਾਰ ਵਾਰੀ ਪੱਤੀ ਨੂੰ
ਇਹ ਆਪਦਾ ਲਿਖ ਕੇ ਲਾ ਦੇਣ।
ਹਾਂ, ਲਿਖ ਕੇ ਲਾ ਦਾਂਗੇ ਅਸੀਂ।
ਨਹੀਂ, ਚਾਰ ਵਾਰੀ ਅਸੀਂ ਪੱਤੀ ਨੂੰ ਹਿਸਾਬ ਦੇਤਾ, ਚੌਂਤਰੇ ਤੇ ਵੀ ਦੇਤਾ, ਉੱਥੇ ਵੀ ਦੇਤਾ।
ਹਾਂਜੀ ਪ੍ਰਧਾਨ ਜੀ, ਜੋ ਅੱਜ ਉਰੇ ਮੇਲਾ ਕਮੇਟੀ ਜੋ ਉਗਰਾਹਾਂ ਗਿਆ ਸੀ ਆਪਣਾ ਮੇਲਾ, ਉਹਦਾ ਹਿਸਾਬ ਦੇਣ ਪਹੁੰਚੀ ਆ, ਕੀ ਕਹੋਗੇ ਜੀ ਇਹਦੇ ਬਾਰੇ?
ਅਸੀਂ ਤਾਂ ਜੀ ਇਹਦੇ ਬਾਰੇ ਇਹੀ ਕਹਿੰਦੇ ਆ ਵੀ ਜਿਹੜੀ ਹੁਣ ਕਮੇਟੀ ਬਣੀ ਤੀ ਮੇਲੇ ਦੇ ਸੰਬੰਧ ਵਿੱਚ, ਉਹਨਾਂ ਨੇ ਅੱਜ ਉਰੇ ਰੋਜਾ ਪੱਤੀ ਵਾਲੇ ਚੌਂਤਰੇ ਤੇ ਆ ਕੇ ਸਾਰਾ ਹਿਸਾਬ ਦਿੱਤਾ ਹੈ। ਦੱਸਿਆ ਉਹਨਾਂ ਨੇ ਵੀ ਕੁੱਲ ਕਿੰਨਾ ਫੰਡ ਹੋ ਗਿਆ, ਖਰਚਾ ਕਿੰਨਾ ਹੋ ਗਿਆ, ਬਾਕੀ ਕਿੰਨੇ ਰਹਿ ਗਏ। ਆਈ ਜਿਹੜੀ ਪਹਿਲਾਂ ਵਾਲੀ ਕਮੇਟੀ ਹੈ, ਜਾਣੀ ਉਹਨਾਂ ਤੇ ਲੋਕਾਂ ਨੂੰ ਸੰਖੇ ਨੇ ਵੀ ਉਹ ਪਿਛਲੀ ਕਮੇਟੀ ਦੀ ਜਿਹੜੀ ਉਹਨਾਂ ਨੇ ਹਿਸਾਬ ਨਹੀਂ ਦਿੱਤਾ, ਉਹ ਵੀ ਆ ਕੇ ਚੌਂਤਰੇ ਤੇ ਲੋਕਾਂ ਨੂੰ ਹਿਸਾਬ ਦੇ ਦੇਣ, ਲੋਕਾਂ ਦੇ ਸੰਖੇ ਦੂਰ ਹੋ ਜਾਣਗੇ। ਨਹੀਂ ਲੋਕ ਰੋਜ਼ ਦੀ ਰੋਜ਼ ਨਵੇਂ, ਜਾਣੀ ਹਰ ਤਰ੍ਹਾਂ ਦੀਆਂ ਗੱਲਾਂ, ਰੋਜ਼ ਨਵੀਆਂ ਤੋਂ ਨਵੀਆਂ ਗੱਲਾਂ ਬਣਦੀਆਂ ਨੇ। ਉਹ ਗੱਲਾਂ ਨੂੰ ਰੋਕਣ ਵਾਸਤੇ ਜੇ ਇਹ ਹਿਸਾਬ ਦੇ ਦੇਣ ਤਾਂ ਜਿਹੜੀਆਂ ਗੱਲਾਂ ਬਣਦੀਆਂ ਨੇ ਨਵੀਆਂ, ਉਹ ਨਾ ਬਣਨ। ਇਹ ਉਹਨਾਂ ਨੂੰ, ਜਾਣੀ ਪਿਛਲੀ ਕਮੇਟੀ ਨੂੰ ਚਾਹੀਦਾ ਹੈ ਵੀ ਉਹ ਵੀ ਆ ਕੇ ਉਰੇ ਲੋਕਾਂ ਦਾ ਇਕੱਠ ਕਰਕੇ ਸਪੀਕਰ 'ਚ ਬੋਲ ਕੇ ਲੋਕਾਂ ਨੂੰ ਹਿਸਾਬ ਦੇਣ।
ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਪਿੰਡ ਛਾਜਲੀ ਤੋਂ, ਜੋ ਕਿ ਰੋਜਾ ਬੱਤੀ ਜੋ ਕਮੇਟੀ ਬਣੀ ਸੀ ਉਹਨੇ ਸਾਰਾ ਹਿਸਾਬ ਦਿੱਤਾ ਤੇ ਮੰਗ ਆ ਗਈ ਲੋਕਾਂ ਦੀ, ਜਿਹੜੀਆਂ ਪਿਛਲੀਆਂ ਕਮੇਟੀਆਂ ਨੇ ਉਹ ਵੀ ਹਿਸਾਬ ਦੇਣ ਇਸੇ ਤਰ੍ਹਾਂ ਆ ਕੇ, ਤਾਂ ਜੋ ਪਾਣੀ ਦਾ ਪਾਣੀ ਦੁੱਧ ਦਾ ਦੁੱਧ ਹੋ ਜੇ। ਤਸਵੀਰਾਂ ਦੇਖ ਰਹੇ ਹੋ ਤੁਸੀਂ ਪਿੰਡ ਛਾਜਲੀ ਰੋਜਾ ਬੱਤੀ ਤੋਂ।